ਟੌਪ 3 ਸ਼ਾਰਟ ਨਿਊਜ਼ 18 ਮਾਰਚ 5 ਚੇਤ ਆਧਾਰਿਤ ਮੀਡੀਆ ਸੱਦਲ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨਾਲ ਮੁਲਾਕਾਤ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਘਰ ਹੁਸ਼ਿਆਰਪੁਰ ਪਹੁੰਚ ਰਹੇ ਹਨ। ਇੱਕ ਮੀਡੀਆ ਰਿਪੋਰਟ ਮੁਤਾਬਕ ਸੁਖਬੀਰ ਸਿੰਘ ਬਾਦਲ ਖੁਦ ਐਡਵੋਕੇਟ ਧਾਮੀ ਦੇ ਘਰ ਪਹੁੰਚ ਕੇ ਉਹਨਾਂ ਨੂੰ ਅਸਤੀਫਾ ਵਾਪਸ ਲੈਣ ਦੀ ਬੇਨਤੀ ਅਪੀਲ ਕਰਨਗੇ, ਕਿਉਂਕਿ ਲੰਘੇ ਕੱਲ੍ਹ ਅੰਤਰਿਮ ਕਮੇਟੀ ਨੇ ਉਹਨਾਂ ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਸੀ ਤੇ ਮਗਰੋਂ ਐਸਜੀਪੀਸੀ ਦਾ ਇੱਕ ਵੱਡਾ ਵਫਦ ਉਹਨਾਂ ਨੂੰ ਮਨਾਉਣ ਉਹਨਾਂ ਦੇ ਘਰ ਪੁੱਜਿਆ ਸੀ, ਜਿੱਥੇ ਲੰਮੀ ਚਰਚਾ ਮਗਰੋਂ ਉਹਨਾਂ 2 ਦਿਨ ਸੋਚਣ ਦਾ ਸਮਾਂ ਲਿਆ ਸੀ। ਅਜਿਹੇ ਵਕਫੇ 'ਚ ਸੁਖਬੀਰ ਸਿੰਘ ਬਾਦਲ ਦੀ ਧਾਮੀ ਨਾਲ ਮਿਲਣੀ ਅਹਿਮ ਮਾਇਨੇ ਰੱਖੇਗੀ ਤੇ ਵੇਖਣਾ ਹੋਵੇਗਾ ਕਿ ਐਡਵੋਕੇਟ ਧਾਮੀ ਦੀ ਬਾਦਲ ਨਾਲ ਮਿਲਣੀ ਕਿਹੜੇ ਸਿੱਟੇ ਉੱਤੇ ਪਹੁੰਚੇਗੀ। ਉਧਰ ਸਿੱਟ ਦੇ ਸੱਦੇ ਉੱਤੇ ਬਿਕਰਮ ਸਿੰਘ ਮਜੀਠੀਆ ਦੀ ਅੱਜ ਦੂਜੇ ਦਿਨ ਪੇਸ਼ੀ ਹੈ। ਡਰੱਗ ਮਾਮਲੇ 'ਚ ਸਿੱਟ ਮਜੀਠੀਆ ਤੋਂ ਪੁੱਛਗਿੱਛ ਕਰ ਰਹੀ ਹੈ। ਵੇਖਣਾ ਹੋਵੇਗਾ ਕਿ ਕਿਹੜੀਆਂ ਪਰਤਾਂ ਅੱਗੇ ਵਧਣਗੀਆਂ ਜਾਂ ਮਾਮਲਾ ਖਤਮ ਹੋ ਜਾਏਗਾ। ਇਸ ਮਾਮਲੇ 'ਚ ਮਾਣਯੋਗ ਸੁਪਰੀਮ ਕੋਰਟ ਵਕਾਲਤ ਕਰ ਰਹੀ ਹੈ। ਉਧਰ ਪਟਿਆਲਾ ਸਥਿਤ ਇੱਕ ਕਰਨਲ ਦੀ ਕੁੱਟਮਾਰ ਘਟਨਾ 'ਚ ਇੱਕ ਦਰਜਨ ਪੁਲਿਸ ਮੁਲਾਜ਼ਮ ਸਸਪੈਂਡ ਕਰ ਦਿੱਤੇ ਗਏ ਨੇ। ਪੁਲਿਸ ਹਲਕਿਆਂ 'ਚ ਇਸ ਮਾਮਲੇ ਦੀ ਕਾਫੀ ਚਰਚਾ ਹੈ। ਉਧਰ ਸਤਾ 13 ਆਮ ਆਦਮੀ ਪਾਰਟੀ ਦੀ ਅੱਜ ਲੁਧਿਆਣਾ ਵਿਖੇ ਇੱਕ ਅਹਿਮ ਰੈਲੀ ਹੈ, ਜਿਹਦੇ ਵਿੱਚ ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਮੇਤ ਹੋਰ ਲੀਡਰਸ਼ਿਪ ਸ਼ਾਮਲ ਹੋਏਗੀ। ਉਧਰ ਅਕਾਲੀ ਦਲ ਦੀ ਭਰਤੀ ਲਈ ਪੰਜ ਮੈਂਬਰੀ ਕਮੇਟੀ ਦੇ ਸੱਦੇ ਉੱਤੇ ਅਕਾਲੀ ਵਰਕਰਾਂ ਦੀ ਸ੍ਰੀ ਅੰਮ੍ਰਿਤਸਰ ਸਾਹਿਬ ਵੱਲ ਵਹੀਰ ਕੱਤੀ ਜਾ ਰਹੀ ਹੈ। ਪਟਿਆਲਾ ਜ਼ਿਲ੍ਹੇ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ, ਰਣਧੀਰ ਸਿੰਘ ਰੱਖੜਾ, ਜਗਜੀਤ ਸਿੰਘ ਕੋਹਲੀ ਤੇ ਹੋਰ ਆਗੂਆਂ ਤੋਂ ਇਲਾਵਾ ਲੁਧਿਆਣਾ ਤੋਂ ਮਨਪ੍ਰੀਤ ਸਿੰਘ ਇਆਲੀ ਦੀ ਅਗਵਾਈ ਹੇਠ ਵੱਡੇ ਕਾਫਲੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਰਹੇ ਨੇ। ਇਹ ਭਰਤੀ ਕਦੋਂ ਤੱਕ ਚੱਲੇਗੀ, ਹਾਲੇ ਮਾਮਲਾ ਸਾਫ਼ ਨਹੀਂ, ਪਰ ਅਕਾਲੀ ਦਲ ਦਾ ਸੰਕਟ ਜ਼ਰੂਰ ਨਵੇਂ ਰੁੱਖ ਵੱਲ ਹੁਣ ਅੱਗੇ ਵਧੇਗਾ। ਉਧਰ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਨੇ 28 ਮਾਰਚ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਨੇੜੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਵਿਖੇ ਪੰਥਕ ਇਕੱਤਰਤਾ ਸੱਦ ਲਈ ਹੈ। ਇਸੇ ਦਿਨ ਐਸਜੀਪੀਸੀ ਦਾ ਜਨਰਲ ਇਜਲਾਸ ਤੇ ਸਾਲਾਨਾ ਬਜਟ ਪੇਸ਼ ਹੋਏਗਾ। ਇੱਕ ਅਹਿਮ ਕੌਮਾਂਤਰੀ ਮਾਮਲੇ ਉੱਤੇ ਝਾਤ ਪਾਈਏ ਤਾਂ ਨਿਊਜ਼ੀਲੈਂਡ ਨੇ ਸੁਰੱਖਿਆ ਕੌਂਸਲ 'ਚ Bharat ਦੇ ਦਾਅਵੇ ਦੀ ਹਮਾਇਤ ਕੀਤੀ ਹੈ। ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਨੇ ਨਵੀਂ ਦਿੱਲੀ ਫੇਰੀ ਦੌਰਾਨ ਇਹ ਸਮਰਥਨ ਜਤਾਇਆ ਹੈ। ਮਗਰੋਂ ਉਹਨਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਦਿੱਲੀ ਮੱਥਾ ਵੀ ਟੇਕਿਆ। ਦੋਵੇਂ ਆਗੂ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਤਮਸਤਕ ਹੋਏ। ਸੋ ਰੱਬ ਰਾਖਾ, ਦੇਖਦੇ ਰਹੋ ਚੈਨਲ e-Mission Punjabi.
e-Mission Punjabi.